ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਥੋੜ੍ਹੀਆਂ ਜਿਹੀਆਂ ਨਾ ਵੋਟਾਂ ਦੇ ਸੰਬੰਧ ਵਿੱਚ ਗੱਲ ਕਰਾਂਗੇ, ਕਿਉਂਕਿ ਸਿਰਫ 2 ਦਿਨ ਰਹਿ ਗਏ ਨੇ, 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਹੈ। ਪਹਿਲੀ ਤਾਂ ਗੱਲ, ਆਪਾਂ ਨੂੰ ਸਾਰਿਆਂ ਨੂੰ ਵੋਟ ਪਾਉਣੀ ਜ਼ਰੂਰ ਚਾਹੀਦੀ ਹੈ, ਕਿਉਂਕਿ ਵੋਟ ਪਾਉਣਾ ਸਾਡਾ ਆਪਣਾ ਅਧਿਕਾਰ ਹੈ। ਇੱਕ ਸਾਨੂੰ ਵੋਟ ਪਾਉਣੀ ਜ਼ਰੂਰ ਚਾਹੀਦੀ ਹੈ ਔਰ ਦੂਸਰੀ ਸਾਨੂੰ ਪਾਉਣੀ ਆਪਣੀ ਮਨ ਦੀ ਆਵਾਜ਼ ਨਾਲ ਚਾਹੀਦੀ ਹੈ ਵੀ ਸਾਡਾ ਦਿਲ ਕੀ ਕਹਿੰਦਾ। ਸੋ ਇਸ ਕਰਕੇ ਵੀ 1 ਜੂਨ ਨੂੰ ਆਪਾਂ ਘਰੋਂ ਇਹ ਵੋਟਾਂ ਪਾਉਣ ਜ਼ਰੂਰ ਜਾਣਾ ਆ, ਪਰ ਜਦੋਂ ਵੀ ਆਪਾਂ ਘਰੋਂ ਨਿਕਲਣਾ ਆ, ਇੱਕ ਵਾਰੀ ਕਿੱਲੀ ਤੇ ਟੰਗੀਆਂ ਹੋਈਆਂ ਫੋਟੋਆਂ ਤੇ ਆਪਣੀ ਅੰਗੀਠੀ ਤੇ ਪਈਆਂ ਹੋਈਆਂ ਫੋਟੋਆਂ ਵੱਲ ਦੇਖ ਕੇ ਜ਼ਰੂਰ ਜਾਣਾ ਹੈ। ਸਾਡੇ ਉਹ ਕਿੰਨੇ ਸੱਜਣ ਪਿਆਰੇ, ਕਿੰਨੇ ਧੀਆਂ ਪੁੱਤ ਜਿਹੜੇ ਅੱਜ ਵਿਦੇਸ਼ਾਂ 'ਚ ਬੈਠ ਗਏ ਨੇ, ਸਿਰਫ ਇਸ ਸਿਸਟਮ ਦੀ ਦੇਣ ਹੈ। ਤੇ ਕਿੱਲੀਆਂ ਤੇ ਟੰਗੀਆਂ ਉਹ ਫੋਟੋਆਂ ਜਿਹੜੀਆਂ ਕਿਤੇ ਨਾ ਕਿਤੇ ਮਹਿੰਗੇ ਇਲਾਜ ਦੁੱਖੋਂ ਉਹ ਅੱਜ ਇੱਕ ਫੋਟੋ ਬਣ ਕੇ ਰਹਿ ਗਏ ਸਾਡੇ ਸੱਜਣ ਪਿਆਰੇ। ਇਹ ਚੀਜ਼ਾਂ ਜ਼ਰੂਰ ਦੇਖਣੀਆਂ, ਆਪਣੇ ਆਂਢ ਗੁਆਂਢ ਗਲੀ ਦੇ ਵਿੱਚ ਜ਼ਰੂਰ ਝਾਤੀ ਮਾਰਨੀ ਵੀ ਕਿੰਨੇ ਘਰਾਂ ਨੂੰ ਇੱਕ ਮੋਟੇ-ਮੋਟੇ ਤਾਲੇ ਲੱਗ ਚੁੱਕੇ। ਉਹ ਇੱਕ ਪੰਜਾਬ ਦੇ ਦਰਦਨਾਕ ਸਮੇਂ ਦੀ ਤਸਵੀਰ ਆ, ਜਿਨ੍ਹਾਂ ਘਰਾਂ ਦੇ ਨਾਲ ਸਾਡਾ ਬਹੁਤ ਜਾਣ ਆਉਣ, ਬਹਿਣ ਉੱਠਣ ਸੀ, ਅੱਜ ਉਹ ਹੌਲੀ-ਹੌਲੀ ਉੱਥੇ ਇੱਕ ਸਾਨੂੰ ਤਾਲੇ ਦਿਸਦੇ ਨੇ, ਬਹੁਤ ਵੱਡੇ ਵੱਡੇ ਤਾਲੇ ਦਿਸਦੇ ਨੇ ਜੇ ਅਸੀਂ ਉਹਨਾਂ ਦੇ ਘਰਾਂ ਵੱਲ ਦੇਖਦੇ ਹਾਂ। ਵੋਟ ਜ਼ਰੂਰ ਪਾਈਏ, ਪਰ ਆਪਾਂ ਜ਼ਮੀਰ ਦੀ ਆਵਾਜ਼ ਤੇ ਪਾਈਏ। ਆਪਾਂ ਕਿਸੇ ਪਾਰਟੀ ਨੂੰ ਇੱਥੇ ਵਿਰੋਧ ਨਹੀਂ ਕਰ ਰਹੇ, ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰ ਰਹੇ, ਪਰ ਜਦੋਂ ਵੀ ਆਪਾਂ ਵੋਟ ਪਾਉਣ ਜਾਣਾ ਨਾ, ਇੱਕ ਵਾਰੀ ਇਹ ਸੋਚੀਏ ਵੀ ਸਾਡੇ ਸੱਜਣ ਪਿਆਰਿਆਂ ਨੂੰ ਬਾਹਰ ਕਿਉਂ ਜਾਣਾ ਪੈ ਰਿਹਾ, ਕਿਉਂ ਵਿਦੇਸ਼ਾਂ ਦੇ ਵਿੱਚ ਰੁਲ ਰਹੇ ਆ। ਸਾਡੀ ਜਵਾਨੀ ਸਾਰੀ ਵਿਦੇਸ਼ਾਂ 'ਚ ਚਲ ਗਈ ਹੈ। ਕਿਉਂਕਿ ਜੋ ਮੈਂ ਸੋਚਦਾ ਨਾ, ਅੱਜ ਜਿੰਨੇ ਵੀ ਸਾਡੇ ਲੀਡਰ ਆ, ਇਹ ਸਿਰਫ ਕੁਰਸੀ ਤੱਕ ਸੀਮਤ ਆ। ਇਹਨਾਂ ਨੂੰ ਪੰਜਾਬ ਪੰਜਾਬੀਅਤ ਦੇ ਮੁੱਦਿਆਂ ਦੀ ਕੋਈ ਪਤਾ ਹੀ ਨਹੀਂ। ਇਹ ਸਿਰਫ ਇੱਥੋਂ ਤੱਕ ਸੋਚਦੇ ਨੇ ਵੀ ਅਸੀਂ ਕੁਰਸੀ ਲੈ ਕੇ ਇੱਕ ਵਾਰੀ ਐਮਪੀ ਬਣਨਾ। ਪਰ ਨਹੀਂ, ਐਤਕੀਂ ਅਸੀਂ ਜੇ ਯੂਥ ਵਾਕਿਆ ਹੀ ਯੂਥ ਆ, ਆਪਣੀ ਜ਼ਮੀਰ ਦੀਆਂ ਆਵਾਜ਼ਾਂ ਤੇ ਸੁਣੀਏ ਤੇ ਇੱਕ ਵਾਰੀ ਅਸੀਂ ਉਹ ਬੰਦੇ ਚੁਣੀਏ ਜੋ ਪੰਜਾਬ ਪੰਜਾਬੀਅਤ ਦੇ ਮੁਦਈ ਹੋਣ, ਨਾ ਕਿ ਸਾਨੂੰ ਕਿਸੇ ਧਰਮ ਤੇ ਵੰਡਣ, ਨਾ ਜਾਤ ਤੇ ਵੰਡਣ, ਕਿਉਂਕਿ ਪੰਜਾਬੀ ਤਾਂ ਪੰਜਾਬੀ ਆ, ਚਾਹੇ ਉਹ ਕਿਸੇ ਵੀ ਜਾਤ ਦਾ ਹੈ, ਕਿਸੇ ਧਰਮ ਦਾ ਹੈ, ਪਰ ਉਹ ਇੱਕ ਪੰਜਾਬੀ ਆ। ਸੋ ਦੋਸਤੋ, ਅਸੀਂ ਉਹ ਪੰਜਾਬ ਬਚਾਉਣਾ ਹੈ। ਜੇਕਰ ਦੋ ਬੰਦੇ ਵੀ ਪੰਜਾਬ ਚੋਂ, 13 ਸੀਟਾਂ ਚੋਂ ਦੋ ਵੀ ਬੰਦੇ ਇਹੋ ਜਿਹੇ ਚੁਣ ਕੇ ਜਾ ਰਹੇ ਆ ਨਾ, ਜੋ ਪੰਜਾਬ ਦੀ ਗੱਲ ਕਰਦੇ ਆ, ਤੇ ਮੈਂ ਸਮਝੂੰਗਾ ਕਿ ਵਾਕਿਆ ਹੀ ਇਹ ਬਦਲਾਵ ਹੁਣ ਇਹ ਅਸਲੀ ਬਦਲਾਵ ਆਇਆ।
ਕਿਉਂਕਿ ਪਹਿਲਾਂ ਵਾਲੇ ਬਦਲਾਵਾਂ ਨੇ ਤੇ ਸਾਨੂੰ ਬਹੁਤ, ਆਪਾਂ ਕਿਸੇ ਦਾ ਵਿਰੋਧ ਨਹੀਂ ਕਰ ਰਹੇ, ਪਰ ਆਪਾਂ ਆਪਣੇ ਆਪਣੇ ਹਲਕੇ 'ਚ ਉਹ ਬੰਦੇ ਸੋਚੀਏ ਜੋ ਵਾਕਿਆ ਹੀ ਪੰਜਾਬ ਤੇ ਪੰਜਾਬੀਅਤ ਦੇ ਮੁਦਈ ਹੋਣ, ਨਾ ਕਿ ਸਿਰਫ ਉਹ ਇੱਕ ਐਮਪੀ ਬਣਨ ਲਈ ਸਿਰਫ ਦੀ ਸਿਰਫ ਇੱਕ ਇਸ ਕੁਰਸੀ ਦੇ ਭੁੱਖੇ, ਜਿੱਦਾਂ ਆਪਾਂ ਕਹਿ ਲੈਂਦੇ ਕੁਰਸੀ ਵਾਸਤੇ ਹੀ ਚੋਣ ਲੜ ਰਿਹਾ ਹੋਵੇ। ਠੀਕ ਆ, ਇਹੋ ਜਿਹੇ ਬੰਦਿਆਂ ਨੂੰ ਜਦੋਂ ਅਸੀਂ ਵੋਟ ਪਾਵਾਂਗੇ ਨਾ, ਪਰ ਸਾਨੂੰ ਉਹ 5 ਸਾਲ ਬਾਅਦ 'ਚ ਨੀਵੀਂ ਪਾ ਕੇ ਨਹੀਂ ਰਹਿਣਾ ਪਊਗਾ। ਇੱਕ ਵਾਰੀ ਅਸੀਂ ਕਵਾਂਗੇ ਵੀ ਅਸੀਂ ਦਿਲ ਦੀ ਆਵਾਜ਼ ਸੁਣੀ, ਅਸੀਂ ਆਪਣੀ ਦਿਲ ਦੀ ਆਵਾਜ਼ ਤੇ ਵੋਟ ਪਾਈ ਆ, ਆਪਣੀ ਜ਼ਮੀਰ ਦੀ ਆਵਾਜ਼ ਤੇ ਪਾਈ ਆ। ਸੋ ਪੰਜਾਬੀਓ, ਤੁਸੀਂ ਅਣਖਾਂ ਵਾਲੇ ਹੋ, ਤੁਸੀਂ ਜ਼ਮੀਰਾਂ ਵਾਲੇ ਹੋ। ਪੰਜਾਬ ਜੋ ਕਿ ਸਦਾ ਹੀ ਦੇਸ਼ ਦੀ ਅਗਵਾਈ ਕਰਦਾ, ਪੰਜਾਬ 'ਚੋਂ ਉੱਠੀ ਹੋਈ ਹਰ ਲਹਿਰ ਦੇਸ਼ ਦੀ ਅਗਵਾਈ ਕਰਦੀ। ਸੋ ਉੱਠੋ, ਘਰਾਂ 'ਚੋਂ ਨਿਕਲਣਾ ਪਊਗਾ। ਕੁਛ ਨਾ ਕੁਛ ਅਸੀਂ ਉਹ ਬੰਦੇ ਚੁਣੀਏ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਜੋ ਪੰਜਾਬ ਦੀ ਗੱਲ ਕਰ ਸਕਣ, ਜੋ ਪੰਜਾਬੀਅਤ ਦੇ ਮੁਦਈ ਹੋਣ, ਜਿਨ੍ਹਾਂ 'ਚ ਜਿਗਰਾ ਹੋਵੇ, ਮਾਦਾ ਹੋਵੇ ਗੱਲ ਕਰਨ ਦਾ, ਨਾ ਕਿ ਮਿੱਟੀ ਦੇ ਮਾਧੋ ਭੇਜ ਦਈਏ ਜਿਹੜੇ ਉੱਥੇ ਬੈਠੇ ਇੱਕ ਜਿੱਦਾਂ ਇੱਕ ਚਿੱਟੇ ਹਾਥੀ ਸਾਬਤ ਹੋਣ। ਸੋ ਦੋਸਤੋ, ਮੇਰੀ ਅਪੀਲ ਆ ਵੀ ਆਪਾਂ ਜ਼ਰੂਰ ਵੋਟਾਂ 'ਚ ਹਿੱਸਾ ਲੈਣਾ ਆ। ਹਰ ਆਦਮੀ ਨੇ ਵੋਟ ਪਾਉਣੀ ਆ, ਜ਼ਰੂਰ ਪਾਉਣੀ ਆ, ਜਿਹੜੀ ਮਰਜ਼ੀ ਪਾਰਟੀ ਨੂੰ ਪਾਓ, ਪਰ ਸੋਚ ਕੇ ਪਾਓ। ਇੱਕ ਪਾਰਟੀ ਦੇ ਚੋਣ ਨਿਸ਼ਾਨ ਤੇ ਨਾ ਪਾਓ, ਇਹ ਸੋਚ ਕੇ ਪਾਓ ਵੀ ਉਹ ਬੰਦਾ ਵਾਕਿਆ ਹੀ ਪੰਜਾਬ ਦਾ ਮੁਦਈ ਆ, ਪੰਜਾਬੀਅਤ ਦਾ ਮੁਦਈ ਆ। ਸੋ ਅਸੀਂ ਸ਼ੁਰੂਆਤ ਕਰ ਸਕਦੇ ਹਾਂ, ਭਾਵੇਂ ਅਸੀਂ 1 ਜੂਨ ਤੋਂ ਹੀ ਸ਼ੁਰੂਆਤ ਕਰੀਏ। ਸੋ ਤੁਹਾਨੂੰ ਸਾਰਿਆਂ ਦਾ ਮੈਨੂੰ ਸੁਣਨ ਵਾਸਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।